ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਜਿਵੇਂ ਕਿ ਹਰ ਵਾਰੀ ਆਪਣੇ ਚੈਨਲ music teacher ਤੋਂ ਮੈਂ ਕੁਝ ਨਾ ਕੁਝ ਆਪ ਜੀ ਨੂੰ vocal ਸੰਬੰਧੀ ਜਾਂ ਇੰਸਟਰੂਮੈਂਟ ਸੰਬੰਧੀ ਜਾਂ ਸੰਗੀਤ ਸੰਬੰਧੀ, music ਸੰਬੰਧੀ ਲੈਸਨ ਪਾਉਂਦਾ ਰਹਿਣਾ। ਅੱਜ ਮੇਰੇ ਦਿਮਾਗ 'ਚ ਬੈਠੇ ਬੈਠੇ ਇੱਕ ਗੱਲ ਆਈ ਕਿ ਜਿਹੜੇ ਵੀ ਸਿੱਖ ਰਹੇ ਨੇ ਉਹਨਾਂ ਦੇ ਕੋਲ ਇਹ ਸਮੱਸਿਆ ਜ਼ਰੂਰ ਆਉਂਦੀ ਹੋਣੀ, ਜਿਹੜੀ ਕਿ ਮੈਂ ਨੋਟ ਕੀਤੀ ਹੈ। ਉਹ ਸਮੱਸਿਆ ਇਸ ਤਰ੍ਹਾਂ ਦੀ ਹੈ ਕਿ ਜਿਹੜੀ ਹੈਲਥ ਵਾਈਜ਼ ਸਮੱਸਿਆ ਸਾਨੂੰ ਕਈ ਵਾਰੀ, ਕਿਉਂਕਿ ਆਪਾਂ ਰਿਆਜ਼ ਕਰਦੇ ਹਾਂ, ਆਪਾਂ ਗਾਉਂਦੇ ਹਾਂ, ਕਈ ਵਾਰੀ ਉੱਚਾ ਗਾਣ ਦੇ ਵਿੱਚ ਸਮੱਸਿਆ ਆਉਂਦੀ ਹੈ, ਕਈਆਂ ਦੀ ਆਵਾਜ਼ ਕ੍ਰੈਸ਼ ਹੋ ਜਾਂਦੀ ਹੈ ਉੱਤੇ ਜਾ ਕੇ, ਕਈਆਂ ਦੀ ਆਵਾਜ਼ ਕ੍ਰੈਸ਼ ਹੋਣ ਦੇ ਨਾਲ ਨਾਲ ਖੁਰਦਰੀ ਹੋ ਜਾਂਦੀ ਹੈ ਜਾਂ ਗਲਾ ਬੈਠ ਜਾਂਦਾ ਹੈ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਆਮ ਕਰਕੇ ਜਿਹੜੇ ਜਿਨ੍ਹਾਂ ਦਾ ਰਿਆਜ਼ ਘੱਟ ਹੈ ਜਾਂ ਜਿਨ੍ਹਾਂ ਨੂੰ ਜਿਹੜੇ ਜ਼ਿਆਦਾ ਨਹੀਂ ਗਾਉਂਦੇ ਜਾਂ ਜ਼ਿਆਦਾ ਰਿਆਜ਼ ਨਹੀਂ ਕਰਦੇ, ਉਹਨਾਂ ਨੂੰ ਇਹ ਸਮੱਸਿਆਵਾਂ ਆ ਜਾਂਦੀਆਂ ਵੀ ਉਹਨਾਂ ਦਾ ਗਲਾ ਜਿਹੜਾ ਕਈ ਵਾਰੀ ਮੌਸਮ ਖਰਾਬ ਹੋਣ ਕਰਕੇ ਵੀ ਗਲਾ ਖਰਾਬ ਹੋ ਜਾਂਦਾ ਹੈ, ਆਵਾਜ਼ ਖਰਾਬ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਸਮੱਸਿਆ ਮੇਰੇ ਨਾਲ ਵੀ ਕਈ ਵਾਰੀ ਆ ਜਾਂਦੀਆਂ ਨੇ, ਹਰੇਕ ਨੂੰ ਆਉਂਦੀਆਂ ਨੇ। ਸੀਜ਼ਨਲ ਚੇਂਜ ਜਿਹੜਾ ਹੁੰਦਾ ਹੈ ਉਹਦੇ ਵਿੱਚ ਕੀ ਹੁੰਦਾ ਵੀ ਸੀਜ਼ਨਲ ਚੇਂਜ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਸਾਡੇ ਅੱਗੇ ਖੜੀ ਹੁੰਦੀ ਰਹਿੰਦੀ ਹੈ। ਤਾਂ ਉਹਦਾ ਸਮਾਧਾਨ ਕੀ ਹੈ, ਉਹਦਾ ਹੱਲ ਕੀ ਹੈ, ਆਪਾਂ ਇਹ ਇਸ ਵਾਲੇ ਇਸ ਵਾਲੇ ਪਾਸੇ ਜਾਣਾ ਹੈ। ਅੱਜ ਦੀ ਵੀਡੀਓ ਦਾ ਵਿਸ਼ਾ ਹੀ ਇਹੀ ਹੈ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਿਰਪਾ ਕਰਕੇ ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲੈਣ, ਤਾਂ ਕਿ ਇਸ ਤਰ੍ਹਾਂ ਦੇ ਹੋਰ ਜਿਹੜੇ ਵਧੀਆ ਟਿਪਸ ਨੇ ਆਪ ਜੀ ਲਈ ਮੈਂ ਲੈ ਕੇ ਆਉਂਦਾ ਰਵਾਂ। ਆਪ ਜੀ ਚੈਨਲ ਨਾਲ ਜੁੜੇ ਰਹੋ, ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕਣ। ਅੱਜ ਦਾ ਜਿਹੜਾ ਜ਼ਰੂਰੀ ਵਿਸ਼ਾ ਹੈ ਹੈਲਥ ਸੰਬੰਧੀ ਹੈ। ਕਈਆਂ ਦਾ ਗਲਾ ਖਰਾਬ ਹੋ ਜਾਂਦਾ ਹੈ, ਆਵਾਜ਼ ਖਰਾਬ ਹੋ ਜਾਂਦੀ ਹੈ, ਉਹ ਪੁੱਛਦੇ ਨੇ ਕਮੈਂਟ ਕਰਕੇ, ਮੈਸੇਜ ਕਰਕੇ, ਜਾਂ ਜਿਹੜੇ ਮੇਰੇ ਸਟੂਡੈਂਟ ਨੇ ਸਿੱਖਦੇ ਨੇ ਜਿਹੜੇ, ਉਹ ਪੁੱਛਦੇ ਨੇ ਵੀ ਗਲਾ ਖਰਾਬ ਹੋ ਜਾਂਦਾ ਹੈ ਤਾਂ ਉਹਦਾ ਹੱਲ ਕੀ ਹੈ ਜਾਂ ਗਲਾ ਖਰਾਬ ਕਿਉਂ ਹੋ ਜਾਂਦਾ ਹੈ। ਦੇਖੋ ਵੀਰੋ ਤੇ ਭੈਣੋ, ਪਹਿਲੀ ਗੱਲ ਤਾਂ ਇਹ ਬੇਨਤੀ ਹੈ ਵੀ ਆਪਣੇ ਗਲੇ ਦਾ ਧਿਆਨ ਆਪਾਂ ਆਪ ਰੱਖਣਾ ਹੈ। ਮੌਸਮ ਤਾਂ ਜਿਹੜਾ ਚੇਂਜ ਹੁੰਦਾ, ਤਬਦੀਲੀ, ਉਹਨੂੰ ਤੇ ਆਪਾਂ ਨਹੀਂ ਬਦਲ ਸਕਦੇ, ਪਰ ਆਪਣੀਆਂ ਜਿਹੜੀਆਂ ਖਾਣ ਪੀਣ ਦੀਆਂ ਆਦਤਾਂ ਕਈ ਵਾਰੀ ਸਾਨੂੰ ਠੀਕ ਰੱਖਣੀਆਂ ਚਾਹੀਦੀਆਂ ਨੇ। ਕਈ ਵਾਰੀ ਅਸੀਂ ਕੀ ਕਰਦੇ ਹਾਂ ਵੀ ਬਹੁਤ ਜ਼ਿਆਦਾ ਗਰਮ ਖਾ ਲੈਂਦੇ ਹਾਂ। ਗਰਮ ਖਾਣ ਦਾ ਮਤਲਬ ਮਨਾਹੀ ਨਹੀਂ ਹੈ, ਪਰ ਗਰਮ ਖਾਣ ਤੋਂ ਬਾਅਦ ਇੱਕਦਮ ਠੰਡਾ ਪਾਣੀ ਪੀ ਜਾਣਾ ਜਾਂ ਕੋਈ ਆਈਸਕ੍ਰੀਮ ਖਾ ਲੈਣੀ, ਸਵੀਟ ਡਿਸ਼ ਦੇ ਨਾਮ ਦੇ ਉੱਤੇ ਕਈ ਵਾਰੀ ਆਪਾਂ ਆਈਸਕ੍ਰੀਮ ਖਾ ਜਾਂਦੇ ਹਾਂ। ਮਤਲਬ ਗਲਾ ਜਿਹੜਾ ਹੈ ਉਹ ਬਹੁਤ ਸੈਂਸਿਟਿਵ ਹੁੰਦਾ ਹੈ ਸਾਡਾ, ਤੇ ਉਸ ਗਲੇ ਨੂੰ ਬਚਾਉਣ ਵਾਸਤੇ ਸਾਨੂੰ ਜ਼ਰੂਰੀ ਹੈ ਥੋੜ੍ਹਾ ਬਹੁਤਾ ਖਾਣ ਪੀਣ ਦਾ ਆਪਾਂ ਪਰਹੇਜ਼ ਜ਼ਰੂਰ ਰੱਖੀਏ। ਕਈ ਵਾਰੀ ਆਪਾਂ ਤਲੀ ਹੋਈ ਚੀਜ਼ ਖਾਂਦੇ ਹਾਂ, ਉਹ ਤੋਂ ਬਾਅਦ ਪਾਣੀ ਪੀ ਲੈਂਦੇ ਹਾਂ, ਉੱਪਰੋਂ ਖੱਟਾ ਜ਼ਿਆਦਾ ਖਾ ਲੈਂਦੇ ਹਾਂ, ਸੌਸ ਖਾ ਲੈਂਦੇ ਹਾਂ, ਬਜ਼ਾਰੀ ਚੀਜ਼ਾਂ ਜਿਹੜੀਆਂ ਰੇਹੜੀਆਂ 'ਤੇ ਵਿਕਣ ਵਾਲਾ ਸਮਾਨ ਹੈ ਉਹ ਆਪਾਂ ਬਹੁਤ ਜ਼ਿਆਦਾ ਖਾਂਦੇ ਹਾਂ, ਜਿਹਦੇ ਕਰਕੇ ਸਾਡਾ ਗਲਾ ਖਰਾਬ ਹੁੰਦਾ ਹੈ।
ਕਈ ਵਾਰੀ ਕੋਈ ਇਸ ਤਰ੍ਹਾਂ ਚਾਹੁੰਦਾ ਹੁੰਦਾ ਵੀ ਸਾਡਾ ਖਾਣਾ ਪੀਣਾ ਵੀ ਬਣਿਆ ਰਵੇ ਤੇ ਸਾਡੇ ਗਾਇਕੀ ਵੀ ਬਣੀ ਰਵੇ। ਦੇਖੋ, ਕੁਝ ਪਾਉਣ ਲਈ ਕੁਝ ਖਾਣ ਖੋਣਾ ਪੈਂਦਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਪੰਜ ਤੋਂ ਛੇ ਚੀਜ਼ਾਂ ਨੇ ਜਿਹੜੀਆਂ ਮੈਨੂੰ ਬਹੁਤ ਪਸੰਦ ਸੀ ਖਾਣ ਦੇ ਵਿੱਚ, ਪਰ ਮੈਂ ਛੱਡ ਦਿੱਤੀਆਂ। ਕਿਉਂਕਿ ਕਾਰਨ ਕੀ ਸੀ ਵੀ ਮੈਂ ਗਾਉਣਾ ਚਾਹੁੰਦਾ ਸੀ, ਮੈਂ ਟੀਚਰ ਬਣਨਾ ਚਾਹੁੰਦਾ ਸੀ। ਮੈਨੂੰ ਇਹ ਸੀ ਕਿ ਮੈਂ ਬਹੁਤ ਸੋਹਣਾ ਗਾਵਾਂ, ਮੇਰੀ ਆਵਾਜ਼ ਹੈ ਜਿਹੜੀ ਕਦੇ ਖਰਾਬ ਨਾ ਹੋਵੇ, ਖੁਰਦਰੀ ਨਾ ਹੋਵੇ, ਕ੍ਰੈਸ਼ ਨਾ ਹੋਵੇ ਜਦੋਂ ਮੈਂ ਉਤਲਿਆਂ ਸੁਰਾਂ ਦੇ ਉੱਤੇ ਆਵਾਜ਼ ਲਗਾਵਾਂ। ਫਿਰ ਉਹਦੇ ਵਾਸਤੇ ਮਿਹਨਤ ਵੀ ਕੀਤੀ, ਰਿਆਜ਼ ਵੀ ਕੀਤਾ, ਪਰ ਰਿਆਜ਼ ਦੇ ਨਾਲ ਨਾਲ ਜ਼ਰੂਰੀ ਹੈ ਪਰਹੇਜ਼ ਰੱਖਣਾ। ਜਿਵੇਂ ਕਿ ਇੱਕ ਪਹਿਲਵਾਨ ਨੂੰ ਕਹਿੰਦੇ ਨੇ ਨਾ ਕਿ ਪਹਿਲਵਾਨ ਨੂੰ ਕਹਿ ਦਿੰਦੇ ਨੇ ਵੀ ਜੇ ਤੂੰ ਬਾਡੀ ਬਣਾਉਣੀ ਹੈ, ਜੇ ਤੂੰ ਸਰੀਰ ਬਣਾਉਣਾ ਹੈ, ਤਾਂ ਸਭ ਤੋਂ ਪਹਿਲਾਂ ਤੈਨੂੰ ਇਹ ਚਾਰ ਗੱਲਾਂ ਦਾ ਪਰਹੇਜ਼ ਰੱਖਣਾ ਪਊਗਾ। ਪਹਿਲੀ ਗੱਲ ਕਿਹੜੀ ਹੁੰਦੀ ਹੈ? ਪਹਿਲੀ ਗੱਲ ਇਹ ਹੁੰਦੀ ਹੈ ਵੀ ਤੁਸੀਂ ਆਪਣੇ ਖਾਣ ਪੀਣ ਦੇ ਉੱਤੇ ਕੰਟਰੋਲ ਰੱਖਣਾ ਹੈ। ਪਹਿਲਵਾਨ ਨੂੰ ਇਹੀ ਕਹਿੰਦੇ ਨੇ ਨਾ ਕੋਚ ਵੀ ਤੁਹਾਡੀ ਡਾਈਟ ਹੈ ਜਿਹੜੀ ਉਹ ਅਸੀਂ ਦੱਸਾਂਗੇ, ਤੁਸੀਂ ਆਪਣੇ ਆਪ ਕੁਝ ਨਹੀਂ ਖਾਣਾ। ਫਿਰ ਦੂਜੇ ਨੰਬਰ ਦੇ ਉੱਤੇ ਇਹ ਦੱਸਿਆ ਜਾਂਦਾ ਉਹਨਾਂ ਨੂੰ ਕਿ ਪ੍ਰੈਕਟਿਸ ਕਰਨੀ ਹੈ, ਪ੍ਰੈਕਟਿਸ ਕਰਨ ਤੋਂ ਬਾਅਦ ਇੱਕਦਮ ਠੰਡੇ ਪਾਣੀ ਨਾਲ ਨਹਾਉਣਾ ਨਹੀਂ ਤੇ ਇੱਕਦਮ ਠੰਡਾ ਪਾਣੀ ਪੀਣਾ ਵੀ ਨਹੀਂ, ਇਹ ਵੀ ਕਿਹਾ ਜਾਂਦਾ ਉਹਨਾਂ ਨੂੰ। ਤੇ ਤੀਜੀ ਗੱਲ ਉਹਨਾਂ ਨੂੰ ਇਹ ਕਹੀ ਜਾਂਦੀ ਹੈ ਵੀ ਜਦੋਂ ਮੌਸਮ ਦੀ ਤਬਦੀਲੀ ਆਵੇ ਤਾਂ ਆਪਣੀ ਖੁਰਾਕ ਵਿੱਚ ਤਬਦੀਲੀ ਨਾਲ ਹੀ ਕਰ ਲੈਣੀ ਹੈ। ਮਤਲਬ ਕਿ ਹਰ ਮੌਸਮ ਦੀ ਆਪਣੀ ਖੁਰਾਕ ਹੁੰਦੀ ਹੈ। ਜਿਵੇਂ ਆਪਾਂ ਸਾਉਣ ਭਾਦੋਂ ਹੁਣ ਮਹੀਨਾ ਚੱਲ ਰਿਹਾ ਹੈ, ਬਰਸਾਤਾਂ ਦਾ ਮਹੀਨਾ ਚੱਲ ਰਿਹਾ, ਤਾਂ ਇਸ ਮਹੀਨੇ ਦੇ ਵਿੱਚ ਆਪਾਂ ਜਿਹੜਾ ਲੱਸੀ, ਦਹੀਂ, ਖੱਟੀਆਂ ਚੀਜ਼ਾਂ ਨਹੀਂ ਖਾ ਸਕਦੇ, ਕਿਉਂਕਿ ਗਲਾ ਖਰਾਬ ਹੋ ਜਾਏਗਾ, ਵਾਤ ਦੀ ਪ੍ਰੋਬਲਮ ਹੋ ਜਾਏਗੀ। ਤੇ ਆਯੁਰਵੈਦ ਵੀ ਇਹੀ ਕਹਿੰਦਾ ਹੈ ਕਿ ਤੁਸੀਂ ਆਪਣੇ ਰੇਸ਼ੇ ਦੇ ਉੱਤੇ ਕੰਟਰੋਲ ਰੱਖੋ, ਵਾਤ ਬਣਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਨਾ ਖਾਓ, ਜ਼ਿਆਦਾ ਖੱਟਾ ਨਾ ਖਾਓ, ਦਹੀਂ ਲੱਸੀ ਇਹਨਾਂ ਦੋ ਮਹੀਨਿਆਂ 'ਚ ਨਾ ਖਾਓ। ਦਹੀਂ ਲੱਸੀ ਖਾਣ ਦਾ ਮਹੀਨਾ ਜਿਹੜਾ ਹੁਣ ਕੱਤਕ ਦੇ ਵਿੱਚ ਆਏਗਾ, ਕੱਤਕ ਤੋਂ ਲੈ ਕੇ ਆਪ ਜੀ ਦਸੰਬਰ ਤੱਕ ਦਹੀਂ ਲੱਸੀ ਖਾ ਸਕਦੇ ਹੋ। ਉਸ ਤੋਂ ਬਾਅਦ 'ਚ ਫਿਰ ਉਹ ਫਰਵਰੀ ਤੋਂ ਬਾਅਦ ਤੁਸੀਂ ਖਾ ਸਕਦੇ ਹੋ। ਜਨਵਰੀ ਦਾ ਮਹੀਨਾ ਨਾ ਖਾਓ, ਡਾਕਟਰ ਵੀ ਕਹਿੰਦੇ ਨੇ ਠੰਡਾ ਹੁੰਦਾ ਹੈ, ਹਨਾ। ਤਾਂ ਮਤਲਬ ਹੁਣ ਗੱਲ ਆ ਜਾਂਦੀ ਹੈ ਵੀ ਸਾਡੀ ਆਵਾਜ਼ ਖਰਾਬ ਕਿਉਂ ਹੋ ਜਾਂਦੀ ਹੈ। ਦੇਖੋ, ਪਹਿਲਾ ਕਾਰਨ ਤਾਂ ਮੈਂ ਤੁਹਾਨੂੰ ਇਹ ਦੱਸਿਆ ਵੀ ਸਾਡੇ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਵੀ ਸਾਡਾ ਗਲਾ ਖਰਾਬ ਹੁੰਦਾ ਹੈ, ਆਵਾਜ਼ ਖਰਾਬ ਹੁੰਦੀ ਹੈ। ਉਹਨੂੰ ਠੀਕ ਕਰੋ। ਆਪਣਾ ਜਿਹੜੀ ਖਾਣ ਪੀਣ ਦੀ ਰੂਟੀਨ ਆ ਜ਼ਰੂਰੀ, ਇਹ ਇਹ ਜ਼ਰੂਰੀ ਰੱਖੋ ਵੀ ਜਿਹੜੀ ਚੀਜ਼ ਆਪਾਂ ਘਰ ਵਿੱਚ ਬਣਾਵਾਂਗੇ ਉਹੀ ਖਾਵਾਂਗੇ, ਬਾਹਰਲੀਆਂ ਬਾਜ਼ਾਰ ਦੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿਓ, ਪਰਹੇਜ਼ ਰੱਖੋ। ਜੇ ਖਾਣਾ ਵੀ ਤੁਹਾਨੂੰ ਪਤਾ ਵੀ ਤੁਹਾਨੂੰ ਬਹੁਤ ਮਨ ਕਰ ਰਿਹਾ ਜਾਂ ਤੁਹਾਨੂੰ ਆਲੇ ਦੁਆਲੇ ਵਾਲੇ ਜਾਂ ਕੋਈ ਰਿਸ਼ਤੇਦਾਰ ਨੇ ਜਾਂ ਕੋਈ ਦੋਸਤ ਮਿੱਤਰ ਨੇ ਕਹਿੰਦੇ ਨੇ ਖਾ ਲੈ, ਤਾਂ ਖਾ ਸਕਦੇ ਹਾਂ ਆਪਾਂ, ਪਰ ਉਹਨੂੰ ਖਾਣ ਦਾ ਵੀ ਇੱਕ ਸਿਸਟਮ ਹੋਣਾ ਚਾਹੀਦਾ। ਥੋੜ੍ਹਾ ਜਿਹਾ ਖਾ ਲਿਆ, ਪੇਟ ਭਰ ਕੇ ਨਹੀਂ, ਤੇ ਉਸ ਤੋਂ ਬਾਅਦ 'ਚ ਠੰਡਾ ਪਾਣੀ ਜਾਂ ਗਰਮ ਖਾਣਾ ਖਾਣ ਤੋਂ ਬਾਅਦ ਠੰਡੀ ਆਈਸਕ੍ਰੀਮ, ਠੰਡਾ ਪਾਣੀ ਨਾ ਪੀਓ, ਗਰਮ ਠੰਡਾ ਨਾ ਹੋਵੇ ਆਪ ਜੀ ਦਾ ਗਲਾ। ਫਿਰ ਹੁਣ ਉਸ ਤੋਂ ਬਾਅਦ ਆ ਜਾਂਦੀ ਹੈ ਗੱਲ ਉਹਨੂੰ ਠੀਕ ਕਿੱਦਾਂ ਰੱਖਿਆ ਜਾਏ, ਗਲੇ ਨੂੰ ਸਿਹਤਮੰਦ ਕਿੱਦਾਂ ਰੱਖਿਆ ਜਾਏ। ਗਲਾ ਕਈ ਵਾਰੀ ਕਮਜ਼ੋਰ ਹੁੰਦਾ ਹੈ, ਕਈਆਂ ਨੂੰ ਮੌਸਮ ਦੀ ਬਹੁਤ ਜ਼ਿਆਦਾ ਤਬਦੀਲੀ ਹੋਣ ਕਰਕੇ ਕਈ ਵਾਰੀ ਕੀ ਹੁੰਦਾ ਕਿ ਉਹ ਗਲਾ ਜਿਹੜਾ ਹੈ ਉਹ ਅੰਦਰਲੀ ਜਿਹੜੀ ਸਾਡੀ ਬਾਇਓਲੋਜੀਕਲ ਸਿਸਟਮ ਹੈ ਉਹਨੂੰ ਪਚਾ ਨਹੀਂ ਪਾਉਂਦਾ ਮੌਸਮ ਨੂੰ, ਤੇ ਉਹ ਗਲਾ ਖਰਾਬ ਹੋ ਜਾਂਦਾ। ਤਾਂ ਉਹਦੇ ਵਾਸਤੇ ਜ਼ਰੂਰੀ ਹੈ ਵੀ ਤੁਸੀਂ ਮਲਟੀ ਵਿਟਾਮਿਨ ਕੁਝ ਹੁੰਦੇ ਨੇ ਵਿਟਾਮਿਨ ਸੀ ਦੇ, ਵਿਟਾਮਿਨ ਸੀ ਜ਼ਰੂਰ ਖਾਇਆ ਕਰੋ, ਚਾਹੇ ਉਹ ਆਂਵਲੇ ਦੇ ਰੂਪ 'ਚ ਹੋਵੇ, ਚਾਹੇ ਉਹ ਖੱਟੇ ਪਦਾਰਥ ਹੋਣ। ਆਂਵਲਾ ਬਹੁਤ ਵਧੀਆ ਵਿਟਾਮਿਨ ਸੀ ਦਾ ਇੱਕ ਸਰੋਤ ਹੈ। ਕਿੰਨੂ ਖਾਓ ਸਰਦੀਆਂ ਦੇ ਵਿੱਚ, ਸੰਤਰਾ ਖਾਓ, ਵਿਟਾਮਿਨ ਸੀ ਆ ਉਹਨਾਂ ਦੇ ਵਿੱਚ। ਮਤਲਬ ਜਿਹੜੇ ਵੀ ਪਦਾਰਥਾਂ ਦੇ ਵਿੱਚ ਵਿਟਾਮਿਨ ਸੀ ਹੈ, ਗਾਣ ਵਾਲੇ ਵਾਸਤੇ ਉਹਨੂੰ ਖਾਣਾ ਬਹੁਤ ਜ਼ਰੂਰੀ ਹੈ। ਜੂਸ ਪੀਣਾ ਨਹੀਂ ਕਹਿ ਰਿਹਾ ਮੈਂ, ਮੈਂ ਖਾਣ ਦੀ ਗੱਲ ਕਰ ਰਿਹਾ। ਖਾਣਾ ਬਹੁਤ ਜ਼ਰੂਰੀ ਹੈ, ਜੂਸ ਪੀਣਾ ਵੱਖਰਾ ਵਿਸ਼ਾ ਹੈ। ਪਰ ਜਿਹੜੇ ਗਲੇ ਤੋਂ ਕੰਮ ਲੈਂਦੇ ਨੇ, ਗਲੇ ਨੂੰ ਵਰਤਦੇ ਨੇ, ਉਹਨਾਂ ਵਾਸਤੇ ਵਿਟਾਮਿਨ ਸੀ ਨੂੰ ਖਾਣਾ ਬਹੁਤ ਜ਼ਰੂਰੀ ਹੈ। ਖਾਓ ਉਹਨੂੰ, ਚਾਹੇ ਸੰਤਰਾ ਚਾਹੇ ਕਿੰਨੂ ਹੈ, ਚਾਹੇ ਆਂਵਲਾ ਹੈ, ਉਹਨੂੰ ਖਾਓ। ਆਂਵਲਾ ਕੈਂਡੀ ਮਿਲ ਜਾਂਦੀ ਹੈ, ਉਹਨੂੰ ਖਾਓ। ਜੇ ਵਿਟਾਮਿਨ ਸੀ ਦੀ ਜ਼ਿਆਦਾ ਘਾਟ ਲੱਗਦੀ ਹੈ, ਤੁਹਾਨੂੰ ਪਤਾ ਵੀ ਹੁਣ ਵਾਰ-ਵਾਰ ਗਲਾ ਖਰਾਬ ਹੋਈ ਹੋ ਜਾ ਰਿਹਾ ਹੈ, ਜਾਂ ਤੁਹਾਨੂੰ ਪਤਾ ਕਿੱਥੋਂ ਲੱਗਦਾ ਵੀ ਵਿਟਾਮਿਨ ਸੀ ਦੀ ਘਾਟ ਹੈ? ਉਹਦਾ ਪਤਾ ਤੁਹਾਨੂੰ ਲੱਗੇਗਾ ਜਦੋਂ ਤੁਹਾਡੇ ਵਾਲ ਝੜਨ ਲੱਗ ਜਾਣਗੇ ਤੇ ਤੁਹਾਡਾ ਗਲਾ ਵਾਰ-ਵਾਰ ਬੈਠੇਗਾ। ਥੋੜ੍ਹਾ ਜਿਹਾ ਗਾਓਗੇ ਫਿਰ ਬੈਠ ਜਾਏਗਾ, ਥੋੜ੍ਹਾ ਜਿਹਾ ਬੋਲਚਾਲ ਕਰ ਲੋਗੇ, ਉੱਚੀ ਬੋਲਣ ਲੱਗ ਜਾਓਗੇ, ਫਿਰ ਤੁਹਾਡਾ ਗਲਾ ਬੈਠ ਜਾਏਗਾ। ਇਹ ਤੁਹਾਡੇ ਗਲ ਤੁਹਾਡੇ ਅੰਦਰ ਵਿਟਾਮਿਨ ਸੀ ਦੀ ਕਮੀ ਕਰਕੇ ਹੁੰਦਾ ਹੈ। ਇਸ ਕਰਕੇ ਪਹਿਲੀ ਬੇਨਤੀ ਵੀ ਆਪਣੇ ਅੰਦਰ ਵਿਟਾਮਿਨ ਸੀ ਦੀ ਘਾਟ ਨਾ ਆਉਣ ਦਿਓ। ਦੂਜੀ ਬੇਨਤੀ ਇਹ ਹੈ ਕਿ ਆਪਣੇ ਖਾਣ ਪੀਣ ਦੇ ਉੱਤੇ ਕਾਬੂ ਰੱਖੋ, ਤੁਹਾਡਾ ਗਲਾ ਕਦੇ ਖਰਾਬ ਨਹੀਂ ਹੋਏਗਾ, ਹਮੇਸ਼ਾ ਤੁਹਾਡਾ ਗਲਾ ਜਿਹੜਾ ਤੰਦਰੁਸਤ ਰਹੇਗਾ। ਤੇ ਤੀਜੀ ਗੱਲ ਆ ਜਾਂਦੀ ਹੈ ਸਾਡੇ ਰਿਆਜ਼ ਦੀ, ਵੀ ਸਾਡਾ ਰਿਆਜ਼ ਕਿਸ ਲੈਵਲ ਦਾ ਹੈ। ਕਈ ਵਾਰੀ ਕੋਈ ਵੀਰ ਭੈਣਾਂ ਪੁੱਛਦੇ ਨੇ ਮੈਨੂੰ ਕਿ ਰਿਆਜ਼ ਕਿਸ ਤਰ੍ਹਾਂ ਕਰਨਾ ਚਾਹੀਦਾ। ਮੈਂ ਉਹਨਾਂ ਨੂੰ ਆਮ ਤੌਰ ਤੇ ਇਹ ਕਹਿਣਾ ਹੁੰਦਾ ਕਿ ਸਵੇਰੇ ਖਾਲੀ ਪੇਟ ਰਿਆਜ਼ ਕਰਿਆ ਕਰੋ। ਉਸ ਰਿਆਜ਼ ਦੇ ਦੌਰਾਨ ਤੁਸੀਂ ਇੱਕ ਗੱਲ ਦਾ ਇਹ ਵੀ ਧਿਆਨ ਰੱਖਣਾ ਹੈ ਜ਼ਰੂਰੀ ਕਿ ਤੁਸੀਂ ਸੁੱਕੇ ਗਲੇ ਨਾਲ ਰਿਆਜ਼ ਨਹੀਂ ਕਰਨਾ। ਕਈ ਵਾਰੀ ਖਾਲੀ ਪੇਟ ਉੱਠਦੇ ਹਾਂ, ਨਾਲ ਦੀ ਨਾਲ ਨਾ ਪਾਣੀ ਪੀਤਾ ਨਾ ਕੁਝ ਪੀਤਾ, ਤੇ ਆਪਾਂ ਸਿੱਧਾ ਹੀ harmonium ਲੈ ਕੇ ਨਹੀਂ ਬੈਠਣਾ, ਤਾਨਪੁਰਾ ਲੈ ਕੇ ਨਹੀਂ ਬੈਠਣਾ। ਉਹਦਾ ਤਰੀਕਾ ਇਹ ਹੈ, ਸਭ ਤੋਂ ਵਧੀਆ ਤਰੀਕਾ ਉਹਦਾ ਇਹ ਹੈ ਕਿ ਤੁਸੀਂ ਰਿਆਜ਼ ਵੀ ਕਰੋ, ਨਾਲ ਆਪਣੇ ਕੋਸਾ ਪਾਣੀ ਆਪਣੇ ਕੋਲ ਰੱਖ ਲਓ, ਗਰਮ ਪਾਣੀ ਨਹੀਂ, ਕੋਸਾ ਪਾਣੀ ਨਾਲ ਰੱਖ ਲਓ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਕੋਸਾ ਪਾਣੀ ਜ਼ਰੂਰ ਰੱਖੋ ਆਪਣੇ ਕੋਲ। ਤੇ ਥੋੜ੍ਹਾ ਜਿਹਾ ਜਿਵੇਂ ਦਸ ਪੰਦਰਾਂ ਮਿੰਟ ਤੁਸੀਂ ਸਾਹ ਦਾ ਰਿਆਜ਼ ਕੀਤਾ ਹੈ, ਲੰਬਾ ਸਾਹ ਲੈ ਗਿਆ, ਤੇ ਉਸ ਤੋਂ ਬਾਅਦ 'ਚ ਕੀ ਹੋਏਗਾ ਵੀ ਗਲਾ ਡਰਾਈ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਜਦੋਂ ਲਗਾਤਾਰ ਮੂੰਹ ਖੋਲ੍ਹ ਕੇ ਰੱਖੋਗੇ ਹੈ ਨਾ, ਤਾਂ ਗਲਾ ਡਰਾਈ ਹੋਏਗਾ। ਤਾਂ ਫਿਰ ਉਸ ਦਰਮਿਆਨ ਤੁਸੀਂ ਇੱਕ ਪਾਣੀ ਦੀ ਇੱਕ ਜਾਂ ਦੋ ਘੁੱਟ ਭਰ ਲੈਣੀ ਹੈ। ਮਤਲਬ ਕਿ ਇਕੱਠਾ ਪਾਣੀ ਨਹੀਂ ਪੀਣਾ ਇੱਕਦਮ, ਪੂਰਾ ਗਲਾਸ ਮੂੰਹ ਨੂੰ ਲਾ ਕੇ ਪਾਣੀ ਨਹੀਂ ਪੀਣਾ, ਇੱਕ ਦੋ ਘੁੱਟ ਪਾਣੀ ਦੀ ਭਰ ਲੈਣੀ ਹੈ ਤਾਂ ਕਿ ਗਲਾ ਤਰ ਹੋ ਜਾਏ। ਉਸ ਤੋਂ ਬਾਅਦ ਫੇਰ ਸਾਹ ਦਾ ਰਿਆਜ਼ ਕਰਨ ਲੱਗ ਜਾਣਾ। ਮਤਲਬ ਜੇ ਤੁਸੀਂ ਅੱਧਾ ਘੰਟਾ ਰਿਆਜ਼ ਕਰ ਰਹੇ ਹੋ ਤਾਂ ਹਰੇਕ ਦਸ ਮਿੰਟ ਬਾਅਦ ਤੁਸੀਂ ਪਾਣੀ ਦੀਆਂ ਦੋ ਘੁੱਟਾਂ ਪੀਣੀਆਂ ਹੀ ਪੀਣੀਆਂ ਨੇ। ਕਈ ਵਾਰੀ ਗਲਤ ਰਿਆਜ਼ ਕਰਨ ਕਰਕੇ ਵੀ ਗਲਾ ਖਰਾਬ ਹੁੰਦਾ। ਸੁੱਕੇ ਗਲੇ ਨਾਲ ਅਸੀਂ ਗਾਈ ਜਾਂਦੇ ਹਾਂ, ਗਲਾ ਤਰ ਨਹੀਂ ਹੁੰਦਾ। ਜਾਂ ਫਿਰ ਤੁਸੀਂ ਮਿਸ਼ਰੀ ਖਾਓ, ਧਾਗੇ ਵਾਲੀ ਮਿਸ਼ਰੀ ਆਉਂਦੀ ਬਾਜ਼ਾਰ ਦੇ ਵਿੱਚ, ਉਹ ਖਾਓ। ਹਰੀ ਇਲਾਚੀ ਖਾਓ, ਸਭ ਤੋਂ ਵਧੀਆ। ਸਿਲਵਰ ਕੋਟਡ ਇਲਾਚੀ ਆਉਂਦੀ ਹੈ ਬਾਜ਼ਾਰ ਦੇ ਵਿੱਚ, ਉਹ ਤੁਸੀਂ ਖਾਓ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ ਗਲੇ ਦਾ। ਇਹ ਚੀਜ਼ਾਂ ਤੁਸੀਂ ਆਪਣੇ ਤੌਰ ਦੇ ਉੱਤੇ ਆਪਣੇ ਗਲੇ ਵਾਸਤੇ, ਆਪਣੀ ਸਿਹਤ ਵਾਸਤੇ ਵਰਤੋ, ਤੁਹਾਨੂੰ ਲਾਹੇਵੰਦ ਹੋਣਗੀਆਂ। ਉਮੀਦ ਕਰਦਾ ਕਿ ਤੁਹਾਡਾ ਗਲਾ ਜਲਦੀ ਖਰਾਬ ਨਾ ਹੋਵੇ। ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ ਜਿਹੜੀਆਂ ਮੈਂ ਤੁਹਾਨੂੰ ਅੱਜ ਵੀਡੀਓ 'ਚ ਦੱਸੀਆਂ ਨੇ।
ਖਾਸ ਤੌਰ ਦੇ ਉੱਤੇ ਮੈਂ ਇੱਕ ਗੋਲੀ ਤੁਹਾਨੂੰ ਮੈਂਸ਼ਨ ਕਰਦਾ, ਕਿਸੇ ਵੀ ਮੈਡੀਕਲ ਤੋਂ ਸਟੋਰ ਤੋਂ ਮਿਲ ਜਾਏਗੀ। ਵਿਟਾਮਿਨ ਸੀ ਦੇ ਨਾਲ ਭਰਪੂਰ ਇੱਕ ਗੋਲੀ ਮਿਲਦੀ ਹੈ, ਉਹਨੂੰ ਕਹਿੰਦੇ ਲਿਮਸੀ। ਉਸ ਗੋਲੀ ਦਾ ਸੇਵਨ ਤੁਸੀਂ ਲਗਾਤਾਰ ਵਿਟਾਮਿਨ ਸੀ ਦੇ ਰੂਪ 'ਚ ਕਰੋਗੇ, ਉਹ ਇੱਕ ਸਪਲੀਮੈਂਟ ਤੌਰ ਦੇ ਉੱਤੇ ਖਾਣੇ ਤੋਂ ਬਾਅਦ ਖਾਣੀ ਹੁੰਦੀ ਹੈ। ਰਾਤ ਨੂੰ ਇੱਕ ਰੋਜ਼ ਰਾਤ ਨੂੰ ਸੌਣ ਲੱਗੇ ਖਾਓ। ਜਿੰਨਾ ਵੀ ਵਿਟਾਮਿਨ ਸੀ ਦੀ ਤੁਹਾਡੇ ਅੰਦਰ ਘਾਟ ਹੋਏਗੀ, ਉਹ ਗੋਲੀ ਪੂਰੀ ਕਰ ਦੇਗੀ। ਉਹਦੇ ਨਾਲ ਹੋਰ ਵੀ ਚਾਰ ਪੰਜ ਚੀਜ਼ਾਂ ਦਾ ਫਾਇਦਾ ਤੁਹਾਨੂੰ ਹੋਣ ਲੱਗ ਜਾਏਗਾ। ਵਾਲ ਝੜਨ ਤੋਂ ਬੰਦ ਹੋ ਜਾਣਗੇ। ਜਿਹੜਾ ਗਲਾ ਤੁਹਾਡਾ ਖਰਾਬ ਹੁੰਦਾ ਹੈ ਵਾਰ-ਵਾਰ, ਜਾਂ ਗਲਾ ਬੈਠ ਜਾਂਦਾ ਰਿਆਜ਼ ਕਰਦੇ ਹੋਏ, ਜਾਂ ਇੱਕ ਘੰਟਾ ਕੀਰਤਨ ਕਰਕੇ ਜਾਂ ਇੱਕ ਸ਼ਬਦ ਪੜ੍ਹ ਕੇ ਤੁਹਾਡਾ ਗਲਾ ਜਾਂ ਆਵਾਜ਼ ਖਰਾਬ ਖੁਰਦਰੀ ਹੋ ਜਾਂਦੀ ਹੈ, ਬੈਠ ਜਾਂਦੀ ਹੈ, ਉਹ ਤੁਹਾਡੀ ਆਵਾਜ਼ ਵੀ ਠੀਕ ਹੋਣ ਲੱਗ ਜਾਏਗੀ। ਉਤਲੀਆਂ ਸੁਰਾਂ ਦੇ ਉੱਤੇ ਆਵਾਜ਼ ਲਾਉਣ ਲੱਗੇ ਆਵਾਜ਼ ਕ੍ਰੈਸ਼ ਕਰ ਜਾਂਦੀ ਹੈ, ਉਹ ਵੀ ਠੀਕ ਹੋ ਜਾਏਗੀ। ਮਤਲਬ ਖੁਰਾਕ ਦੇ ਨਾਲ ਨਾਲ ਤੁਸੀਂ ਆਪਣਾ ਰਿਆਜ਼ ਵੀ ਵਧਾਉਣਾ ਹੈ, ਜਿਸ ਕਰਕੇ ਕੀ ਹੋਏਗਾ ਵੀ ਤੁਹਾਡੇ ਗਲੇ ਨੂੰ ਫਾਇਦਾ ਹੋਏਗਾ। ਤੇ ਆਹ ਜਿਹੜੇ ਦੱਸੇ ਹੋਏ ਟਿਪਸ, ਮੈਂ ਤੁਹਾਨੂੰ ਚਾਰ ਪੰਜ ਟਿਪਸ ਦੱਸੇ ਨੇ, ਇਹਨਾਂ ਦੇ ਉੱਤੇ ਕੰਮ ਕਰਨਾ ਤੇ ਸ਼ੋਰ ਹੈ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ 'ਤੇ ਧਿਆਨ ਦਿਓਗੇ, ਤੁਹਾਡਾ ਗਲਾ ਕਦੇ ਖਰਾਬ ਨਹੀਂ ਹੋਏਗਾ। ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਤੁਹਾਡੀ ਸਿਹਤ ਕਦੇ ਖਰਾਬ ਨਹੀਂ ਹੋਏਗੀ, ਖਾਸ ਤੌਰ ਤੇ ਗਲਾ ਖਰਾਬ ਨਹੀਂ ਹੋਏਗਾ ਕਦੇ। ਅਤੇ ਗਲੇ ਦਾ ਜਿੰਨਾ ਤੁਸੀਂ ਧਿਆਨ ਰੱਖੋਗੇ, ਉਨਾ ਜ਼ਿਆਦਾ ਇਹ ਠੀਕ ਰਹੇਗਾ। ਜੇ ਥੋੜ੍ਹਾ ਬਹੁਤਾ ਲੱਗਦਾ ਵੀ ਹੈ ਕਦੇ, ਤਾਂ ਤੁਸੀਂ ਨਮਕ ਪਾ ਕੇ ਉਹਦੇ ਗਰਾਰੇ ਕਰੋ। ਉਹਦੇ ਨਾਲ ਕੀ ਹੋਏਗਾ ਵੀ ਤੁਹਾਡਾ ਗਲਾ ਜਿਹੜਾ ਉਹ ਸਟੀਮ ਦੇ ਨਾਲ ਥੋੜ੍ਹਾ ਬਹੁਤ ਜਿਹੜਾ ਰੇਸ਼ਾ ਹੈ ਉਹ ਖਤਮ ਹੋ ਜਾਏਗਾ, ਗਰਾਰਿਆਂ ਦੇ ਨਾਲ ਬਾਹਰ ਆ ਜਾਏਗਾ ਤੇ ਫਿਰ ਕੀ ਹੋਏਗਾ, ਸਾਡਾ ਗਲਾ ਜਿਹੜਾ ਉਹ ਠੀਕ ਹੋ ਜਾਏਗਾ। ਇਸ ਕਰਕੇ ਉਮੀਦ ਕਰਦਾ ਕਿ ਅੱਗੇ ਤੋਂ ਆਪ ਜੀ ਧਿਆਨ ਰੱਖੋਗੇ ਇਹਨਾਂ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਨੇ। ਮੈਂ ਬੜੇ ਦਿਨਾਂ ਤੋਂ ਸੋਚ ਰਿਹਾ ਸੀ ਕਿ ਇਸ ਸੰਬੰਧੀ ਕੋਈ ਵੀਡੀਓ ਲੈ ਕੇ ਆਵਾਂਗਾ, ਕਿਉਂਕਿ ਬੜੇ ਇਹ ਪ੍ਰੋਬਲਮ ਹੁੰਦੀ ਹੈ ਕਿ ਸਾਡਾ ਗਲਾ ਖਰਾਬ ਹੋ ਗਿਆ ਜੀ, ਸੀਜ਼ਨਲ ਚੇਂਜ ਹੋ ਗਿਆ, ਤੇ ਸੀਜ਼ਨਲ ਚੇਂਜ ਕਰਕੇ ਗਲਾ ਖਰਾਬ ਹੋ ਜਾਣਾ ਵੱਖਰੀ ਗੱਲ ਹੈ, ਪਰ ਜੇ ਅਸੀਂ ਵਿਟਾਮਿਨ ਸੀ ਪੂਰੀ ਭਰਪੂਰ ਮਾਤਰਾ ਚ ਲੈਂਦੇ ਹਾਂ ਤਾਂ ਫਿਰ ਸਾਡੇ ਤੇ ਮੌਸਮ ਦਾ ਵੀ ਪ੍ਰਭਾਵ ਬਹੁਤ ਘੱਟ ਜਾਏਗਾ। ਇਸ ਕਰਕੇ ਅੱਗੇ ਤੋਂ ਧਿਆਨ ਰੱਖਣਾ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਵਿਸ਼ੇ ਟੌਪਿਕ ਲੈ ਕੇ ਆਵਾਂਗਾ। ਆਪ ਜੀ ਨੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਆਪ ਜੀ ਨੂੰ ਹੋਰ ਕਿਸ ਤਰ੍ਹਾਂ ਦੀਆਂ ਸਿਹਤ ਸੰਬੰਧੀ ਪ੍ਰੋਬਲਮ ਗਲੇ ਸੰਬੰਧੀ ਖਾਸ ਤੌਰ ਤੇ ਆਉਂਦੀਆਂ ਨੇ, ਤਾਂ ਕਿ ਆਪਾਂ ਉਹਦਾ ਕੋਈ ਹੱਲ ਕੱਢ ਕੇ ਆਪ ਜੀ ਨੂੰ ਵੀਡੀਓ ਪਾ ਕੇ ਦੱਸੀਏ। ਮੈਨੂੰ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।